ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਜਿਸ ਦਿਨ ਤੁਹਾਨੂੰ ਆਪਣੀ ਕੀਮਤ ਦਾ ਪਤਾ ਚੱਲ ਗਿਆ, ਜਿਸ ਦਿਨ ਤੁਹਾਨੂੰ ਆਪਣੀ ਕੀਮਤ, ਆਪਣੀ ਅਹਿਮੀਅਤ ਦਾ ਪਤਾ ਚੱਲ ਗਿਆ, ਤਾਂ ਤੁਹਾਡੇ ਤੇ ਕਿਸੇ ਦੀ ਨਿੰਦਾ ਤੇ ਪ੍ਰਸ਼ੰਸਾ ਦਾ ਫਰਕ ਹੀ ਨਹੀਂ ਪੈਣਾ। ਜਦ ਆਪਣੀ ਕੀਮਤ ਪਤਾ ਏ, ਆਪਣੀ ਵੈਲਿਊ ਪਤਾ ਏ, ਆਪਣੇ ਆਪ ਦਾ ਪਤਾ ਏ, ਸਾਨੂੰ ਬਣਾਉਣ ਵਾਲੇ ਦੀ ਵੈਲਿਊ ਦਾ ਪਤਾ ਏ, ਤਾਂ ਫਿਰ ਅਸੀਂ ਗਲਤ ਤੇ ਫਿਰ ਕਿੱਥੇ ਸਾਨੂੰ ਕਿਸੇ ਦੀ ਕਿਸੇ ਕਹੀ ਹੋਈ ਚੀਜ਼ ਦਾ ਪਤਾ ਜਾਂ ਫਰਕ ਪੈਂਦਾ ਹੈ। ਸਮਝ ਗਏ ਨਾ ਤੁਸੀਂ? ਜਿਸ ਚੀਜ਼ ਦਾ ਕਾਰੀਗਰ ਨਿਪੁੰਨ ਹੋਵੇ, ਉਹ ਹਮੇਸ਼ਾ ਆਪਣੀ ਬਣਾਈ ਚੀਜ਼ ਵਿੱਚ ਕਿਸੇ ਤਰ੍ਹਾਂ ਦੀ ਕਮੀ ਨਹੀਂ ਛੱਡਦਾ। ਤੇ ਕੁਦਰਤ ਕਿਉਂ ਛੱਡੇਗੀ ਕਮੀ? ਕਿਉਂ ਛੱਡੇਗੀ? ਉਹ ਪਰਮਾਤਮਾ ਕਿਉਂ ਕਮੀਆਂ ਛੱਡੇਗਾ? ਜਿਸ ਨੇ ਤੁਹਾਨੂੰ ਬਣਾਇਆ ਹੈ, ਉਸਨੇ ਤੁਹਾਡੇ ਵਿੱਚ ਕਿਸੇ ਤਰ੍ਹਾਂ ਦੀ ਕਮੀ ਨਹੀਂ ਪਾਈ। ਪਰ ਹਾਂ, ਆਪਣੇ ਤਰੀਕੇ ਨਾਲ ਜੋ ਰੰਗ ਭਰੇ ਨੇ, ਉਹ ਰੰਗਾਂ ਨੂੰ ਤੁਸੀਂ ਸਮਝ ਕੇ ਆਪਣੀ ਜ਼ਿੰਦਗੀ ਨੂੰ ਬਹੁਤ ਸਾਰੇ ਰੰਗਾਂ ਨਾਲ ਭਰ ਸਕਦੇ ਹੋ। ਕੁਛ ਲਿਖਤਕਾਰ ਨਹੀਂ ਹੈ। ਤੁਹਾਡੀ ਨੀਅਤ, ਤੁਹਾਡੀ ਸੋਚ, ਤੁਹਾਡਾ ਮਨ, ਤੁਹਾਡਾ ਭਾਗਿਆ, ਜਿਹਨੂੰ ਅਸੀਂ ਕਹਿੰਦੇ ਹਾਂ ਭਾਗ ਆ ਮਨ ਨੂੰ, ਉਹ ਚੀਜ਼ਾਂ ਆਪਣੇ ਮਨ ਅਨੁਸਾਰ ਕਰਨ ਤੇ ਜ਼ਿੰਦਗੀ ਦਾ ਮਜ਼ਾ, ਜਿੱਦਾਂ ਆਪਾਂ ਕਹਿ ਦਿੰਦੇ ਹਾਂ ਇੰਜੋਇਮੈਂਟ, ਤੇ ਤੁਹਾਡੀ ਮਨ ਦੀ ਖੁਸ਼ੀ ਕੰਮ ਕਰਦੀ ਹੈ। ਅੱਧੇ ਮਨ ਨਾਲ, ਅਧੂਰੇ ਮਨ ਨਾਲ, ਜਿਹਨੂੰ ਆਪਾਂ ਕਹਿੰਦੇ ਹਾਂ ਅੱਧੇ ਮਨ ਨਾਲ ਕੀਤੇ ਕੰਮ, ਬਿਨਾਂ ਇੰਟਰਸਟ ਤੋਂ, ਬਿਨਾਂ ਸ਼ੌਂਕ ਤੋਂ ਕੀਤੇ ਕੰਮ, ਬਿਨਾਂ ਸ਼ੌਂਕ ਤੋਂ ਜਿੰਦੀ ਕੱਢੀ ਗਈ ਆਪਣੀ ਜ਼ਿੰਦਗੀ, ਜਿੰਦਾ ਜਿਹੜੀ ਜ਼ਿੰਦਗੀ ਆਪਣੀ, ਇਹ ਇੱਕ ਲਾਸ਼ ਹੈ, ਇੱਕ ਬੋਝ ਹੈ, ਇੱਕ ਆਪਣਾ ਭਾਰ ਚੱਕਣ ਦੇ ਬਰਾਬਰ ਆਪਾਂ ਕਹਿ ਸਕਦੇ ਹਾਂ ਇਹ ਹੋ ਜਾਂਦੀ ਹੈ। ਇਹ ਸੱਚਾਈ ਤਾਂ ਹੈ। ਤੁਸੀਂ ਇੱਕ ਦਿਨ ਇੱਕ ਗੱਲ ਕਰਕੇ ਦੇਖੋ ਆਪਣੇ ਮਨ ਤੋਂ ਬਿਨਾਂ, ਤੁਹਾਡਾ ਮਨ ਕਿਤੇ ਜਾਣ ਨੂੰ ਕਰ ਨਹੀਂ ਰਿਹਾ। ਮੰਨ ਲਓ ਤੁਸੀਂ ਤੁਹਾਡਾ ਮਨ ਕਿਤੇ ਜਾਣ ਨੂੰ ਨਹੀਂ ਕਰ ਰਿਹਾ ਤੇ ਜ਼ਬਰਦਸਤੀ ਤੁਹਾਨੂੰ ਕੋਈ ਕਿਤੇ ਲੈ ਕੇ ਜਾ ਰਿਹਾ ਜਾਂ ਜ਼ਬਰਦਸਤੀ ਤੁਰੀ ਚੱਲ, ਜ਼ਬਰਦਸਤੀ ਮਤਲਬ ਕਿ ਜਾਣਾ ਪੈਣਾ ਸੀ, ਕੀ ਕਹੇਗਾ ਕੋਈ, ਕਿਵੇਂ ਬੋਲੇਗਾ ਅਗਲਾ, ਨਾ ਗਏ ਤਾਂ ਐ ਖਰਾਬ ਹੋ ਜਾਏਗਾ, ਉਹ ਖਰਾਬ ਹੋ ਜਾਏਗਾ, ਤੇ ਚਲੋ ਤੁਸੀਂ ਮਜਬੂਰੀ ਬਸ ਘਰੋਂ ਤੁਰੇ। ਪਹਿਲਾਂ ਤੇ ਆਪਣੀ ਸ਼ਕਲ ਦੇਖੋ ਤੁਸੀਂ ਆਪਣੀ, ਸ਼ੁਰੂ ਤੋਂ ਹੀ ਜਦੋਂ ਤੋਂ ਤਿਆਰ ਹੋਣਾ ਸ਼ੁਰੂ ਕੀਤਾ, ਬਸ ਅਧੂਰੇ ਮਨ ਨਾਲ ਤਿਆਰ ਹੋਏ, ਯਾਨੀ ਕਿ ਕੱਪੜਾ ਵੀ ਚੱਜ ਦਾ ਨਹੀਂ ਆਪਾਂ ਉਹ ਚੀਜ਼ 'ਤੇ ਪਾਉਂਦੇ ਵੀ ਛੱਡ, ਮਨ ਤਾਂ ਹੈ ਨਹੀਂ ਹੈ, ਅਗਲਾ ਆਹ ਕਰ ਲਓ, ਉਹ ਕਰ ਲਓ, ਹਾਂ ਕਰ ਲੈਂਦੇ ਹਾਂ। ਮਤਲਬ ਤੁਸੀਂ ਦੇਖੋ, ਇੱਕ ਦਿਨ ਅਗਰ ਤੁਸੀਂ ਆਪਣੇ ਮਨ ਦੇ ਖਿਲਾਫ ਜਾਂਦੇ ਹੋ, ਜਿੱਥੇ ਮਨ ਨਹੀਂ ਕਰ ਰਿਹਾ, ਤਾਂ ਤੁਸੀਂ ਆਪਣੀ ਜ਼ਿੰਦਗੀ ਇੱਕ ਬਿਨਾਂ ਮਨ ਤੋਂ ਕੱਢ ਦਿੰਦੇ ਹੋ ਦੂਜੇ ਦੇ ਪਿੱਛੇ ਲੱਗ ਕੇ, ਤਾਂ ਉਹ ਕਿਵੇਂ ਖੂਬਸੂਰਤ ਵਧੀਆ ਜ਼ਿੰਦਗੀ ਹੋ ਸਕਦੀ ਆ? ਤਾਂ ਤੁਸੀਂ ਜਾਂਦੇ ਹੋ, ਪਹਿਲਾਂ ਰਸਤੇ 'ਚ ਪਰੇਸ਼ਾਨੀ ਮੂੰਹ ਬਣਿਆ ਹੋਇਆ, ਉੱਥੇ ਜਾ ਕੇ ਕਿਸੇ ਨਾਲ ਗੱਲ ਕਰਨ ਨੂੰ ਜੀ ਨਹੀਂ ਕਰਦਾ, ਕਿਉਂਕਿ ਆਏ ਨਹੀਂ ਮਰਜ਼ੀ ਨਾਲ, ਮਨ ਹੀ ਨਹੀਂ ਸੀ, ਮਨ ਹੀ ਨਹੀਂ ਸੀ ਉਹ ਚੀਜ਼ ਕਰਨ ਦਾ, ਤੇ ਤੁਸੀਂ ਉਹਨਾਂ ਦੀ ਖੁਸ਼ੀ ਵਿੱਚ ਸ਼ਾਮਲ ਹੋ ਹੀ ਨਹੀਂ ਸਕਦੇ ਕਿਉਂਕਿ ਮਨ ਨਹੀਂ ਹੈ। ਤਾਂ ਨਾ ਰਸਤੇ 'ਚ, ਨਾ ਘਰ ਤੋਂ ਤੁਰਨ ਲੱਗਿਆ, ਨਾ ਉੱਥੇ ਪਹੁੰਚ ਕੇ, ਨਾ ਵਾਪਸੀ ਤੇ, ਤੇ ਪੂਰਾ ਦਿਨ ਲੈਣ ਲੱਗਿਆ ਜਿਵੇਂ ਸਰੀਰ ਨੂੰ ਖਿੱਚੀ ਗਏ ਆ, ਜ਼ਬਰਦਸਤੀ ਦੀ ਸਮਾਈਲ ਦਿੰਦੇ ਰਹੇ ਆ ਲੋਕਾਂ ਦੇ ਵਿੱਚ, ਜਿਨ੍ਹਾਂ ਨੂੰ ਨਹੀਂ ਵੀ ਸੀ ਮਿਲਣਾ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਰਹੇ ਆ। ਤਾਂ ਫਿਰ ਦੇਖੋ ਉਹ ਦਿਨ ਤੁਹਾਡੇ ਲਈ ਕਿੱਡਾ ਬੋਝ ਵਾਲਾ ਲੱਗਿਆ ਤੁਹਾਨੂੰ। ਜਰਾ ਸੋਚੋ, ਕਦੇ ਅਧੂਰੇ ਮਨ ਨਾਲ ਕੋਈ ਕੰਮ ਕੀਤਾ ਸੀ ਤੇ ਉਹ ਕਿੱਡਾ ਬੋਝ ਲੱਗਿਆ। ਤੇ ਜਦੋਂ ਅਸੀਂ ਆਪਾਂ ਆਪਣੀ ਜ਼ਿੰਦਗੀ ਦਾ ਹਰ ਰੋਜ਼ ਹਰ ਦਿਨ ਦੂਸਰੇ ਅਨੁਸਾਰ ਆਪਣੇ ਮਨ ਨੂੰ ਮਾਰ ਕੇ, ਆਪਣੀ ਅੰਦਰੂਨੀ ਭਾਵਨਾਵਾਂ ਨੂੰ ਖਤਮ ਕਰਕੇ, ਇੱਕ ਮਜਬੂਰੀ, ਨਾ ਕੀਤਾ ਕੰਮ, ਨਾ ਕੀਤੀ ਨੌਕਰੀ, ਨਾ ਕੀਤਾ ਕੁਛ, ਤਾਂ ਇਹ ਕੀ ਕਹੇਗਾ, ਉਹ ਕੀ ਕਹੇਗਾ, ਆਹ ਕੀ ਕਹੇਗਾ। ਹਾਂ, ਮਨ ਤੇ ਨਹੀਂ ਲੱਗਦਾ ਪਰ ਕਰਨਾ ਪੈਂਦਾ ਏ। ਹਾਂ, ਮੈਨੂੰ ਤਾਂ ਬਿਲਕੁਲ ਇਹ ਚੀਜ਼ ਪਸੰਦ ਨਹੀਂ ਹੈ ਪਰ ਕਰਨੀ ਪੈਂਦੀ ਹੈ। ਹਾਂ, ਕਰਨਾ ਪੈਣਾ ਹੈ ਕਿਉਂਕਿ ਇਹ ਜ਼ਰੂਰੀ ਹੋ ਗਿਆ। ਤਾਂ ਦੇਖੋ ਜ਼ਰੂਰੀ ਕੀ ਹੈ? ਸਾਡੇ ਤੋਂ ਜ਼ਰੂਰੀ ਤਾਂ ਕੁਝ ਨਹੀਂ ਹੈ। ਕਰਜ਼ਾ ਥੋੜ੍ਹਾ ਦੇਣਾ ਕਿਸੇ ਦਾ, ਜਵਾਬ ਦੇਣਾ ਸਿੱਖੋ, ਆਪਣੇ ਮਨ ਨੂੰ ਮਜ਼ਬੂਤ ਕਰੋ, ਆਪਣੇ ਆਪ ਲਈ ਜੀਓ, ਸਿਰਫ ਤੇ ਸਿਰਫ ਆਪਣੇ ਆਪ ਲਈ। ਬਹੁਤ ਲੋਕ ਆਪਣੀ ਜ਼ਿੰਦਗੀ ਦਾ ਐਕਸਪੀਰੀਅੰਸ ਦਿੰਦੇ ਆ, ਆਖਰੀ ਪਲ, ਆਖਰੀ ਪਲ ਨਹੀਂ ਕਹਿ ਸਕਦੇ ਆਪਾਂ, ਆਖਰੀ ਉਮਰ ਦੇ ਵਿੱਚ ਤਾਂ ਕਿਸੇ ਦੇ ਨੂੰ ਪੁੱਛੋ ਕਿ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਤਾਂ ਇਹੀ ਕਹਿਣਗੇ ਬਸ ਜੀ ਆਪਣਾ ਦੇਖੋ, ਸਾਰੀ ਉਮਰ ਕੱਢਤੀ ਦੂਜਿਆਂ ਦੇ ਕੰਮ, ਕੋਈ ਕੰਮ ਨਹੀਂ ਆਉਂਦਾ। ਇਹ ਹਰ ਕਿਸੇ ਦਾ ਡਾਇਲੋਗ ਹੁੰਦਾ ਏ, 101% ਹੁੰਦਾ ਏ। ਹਾਂ, ਕੀ ਕਹਿਣਾ, ਕਿਤੇ 1% ਕੋਈ ਇਹ ਕਹਿ ਸਕਦਾ ਏ ਕਿ ਮਤਲਬ ਸਭ ਸਹੀ ਹੈ ਜੀ। ਹਾਂ, ਇਹ ਹੈ, ਅਸੀਂ ਇਹ ਜ਼ਰੂਰ ਝਾੜ ਦਿੰਦੇ ਹਾਂ ਕਿ ਚਲੋ ਜੋ ਹੋਇਆ ਦੇਖੀ ਗਈ, ਪਰ ਆਹ ਕਦੇ ਕਿਸੇ ਨੇ ਨਹੀਂ ਕਿਹਾ ਹੈਗਾ ਵੀ ਸਭ ਦਾ ਕੀਤਾ ਅਤੇ ਸਭ ਨੇ ਮੇਰਾ ਵੀ ਕੀਤਾ ਅਤੇ ਜੋ ਮੈਂ ਚਾਹਿਆ ਮੈਂ ਉਹੀ ਪਾਇਆ, ਜਾਂ ਜਿੱਦਾਂ ਮਨ ਸੀ ਆਪਣੀ ਖੁਸ਼ੀ ਨਾਲ ਆਪਣੀ ਜ਼ਿੰਦਗੀ ਕੱਢੀ, ਜੋ ਜੋ ਮਨ ਵਕਤ ਵਕਤ 'ਤੇ ਕਰੀ ਗਿਆ ਉਸ ਮੁਤਾਬਕ ਅਸੀਂ ਅੱਗੇ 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 ਲੰਘੀ ਗਏ। ਇਹ ਤਾਂ ਤਕਰੀਬਨ ਮੈਨੂੰ ਲੱਗਦਾ ਕਿ ਕੋਈ ਹੀ ਹੋਣਾ ਹੈ 99.9% ਦੇ ਵਿੱਚੋਂ ਇੱਕ ਕੁ ਪਰਸੈਂਟ, ਅੱਧਾ ਪਰਸੈਂਟ। ਤਾਂ ਆਪਣੇ ਕਹਿਣ ਦਾ ਮਤਲਬ ਇਹ ਹੈ ਕਿ ਜੋਤਿਸ਼ ਹੈ ਨਾ ਜੋ, ਗ੍ਰਹਿ ਨੇ ਨਾ ਜੋ, ਉਹ ਤੁਹਾਨੂੰ ਤੁਹਾਡੇ ਮਿੱਤਰ ਨੇ। ਪਰਮਾਤਮਾ ਕਿਸੇ ਦਾ ਦੁਸ਼ਮਣ ਨਹੀਂ ਹੈ, ਪਰ ਆਤਮਾ ਜੋ ਤੁਹਾਡੇ ਅੰਦਰ ਹੀ ਹੈ, ਜੋ ਤੁਹਾਡੇ ਅੰਦਰ ਹੀ ਆਤਮਾ ਤੋਂ ਹੀ ਪਰਮਾਤਮਾ ਬਣਿਆ, ਉਹ ਤੇ ਪਰ ਲੱਗ ਗਿਆ ਮੂਹਰੇ ਤੇ ਆਤਮਾ 'ਚ ਹੀ ਪਰਮਾਤਮਾ ਹੈ। ਤਾਂ ਆਪਣੇ ਆਪ ਦੀ ਇੱਜ਼ਤ ਮਾਣ ਕਰੋ, ਆਪਣੇ ਆਪ ਦੀ ਰਿਸਪੈਕਟ ਕਰੋ, ਆਪਣੇ ਆਪ ਨੂੰ ਖੁਸ਼ ਰੱਖੋ, ਠੀਕ ਆ। ਤੇ ਜੋ ਜੋਤਿਸ਼ ਹੈ, ਗ੍ਰਹਿ ਨੇ, ਇਹ ਵੀ ਬਦਲਦੇ ਨਹੀਂ ਤੁਹਾਨੂੰ ਇਹ ਨਹੀਂ ਕਿ ਪਾਸਾ ਪਲਟੀ ਮਾਰ ਦੇਣਗੇ, ਇਹ ਵੀ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਪੱਖ ਹੀ ਉਜਾਗਰ ਕਰਦੇ ਆ ਕਿ ਬਾਈ ਤੇਰਾ ਆਹ ਰੰਗ ਹੈ, ਇਸ ਨੂੰ ਇੰਜੋਏ ਕਰ, ਇਸ ਨੂੰ ਖੁਸ਼ ਕਰ, ਇੱਦਾਂ ਇੱਦਾਂ ਚੱਲ ਤੇ ਜ਼ਿੰਦਗੀ ਸਵਰਗ ਹੈ, ਬਸ ਕੁਛ ਵੀ ਫਰਕ ਨਹੀਂ ਹੈ, ਠੀਕ ਹੈ ਨਾ। ਤੇ ਚਲੋ 23 ਅਗਸਤ ਇੱਕ ਜਨਮ ਪੱਤਰੀ ਤੇ ਆਪਾਂ ਅੱਜ ਚਰਚਾ ਕਰਾਂਗੇ। 23 ਅਗਸਤ 2024 ਦਿਨ ਸ਼ੁੱਕਰਵਾਰ ਦਾ ਕ੍ਰਿਸ਼ਨ ਪੱਖ ਚੱਲ ਰਿਹਾ ਜੀ, ਭਾਦੋ ਮਹੀਨੇ ਦਾ ਹਨੇਰ ਪੱਖ ਚੱਲਦਾ ਪਿਆ। ਚਤੁਰਥੀ ਤਿਥੀ ਸਵੇਰੇ 10:40 ਤੱਕ, ਉਸ ਤੋਂ ਬਾਅਦ ਪੰਚਮੀ ਤਿਥੀ ਦਾ ਪੱਖ ਸ਼ੁਰੂ ਹੋਏਗਾ, ਰੇਵਤੀ ਨਕਸ਼ਤਰ ਚੱਲੇਗਾ ਸ਼ਾਮ ਨੂੰ 7:54 ਤੱਕ। ਓਕੇ ਆ। ਗ੍ਰਹਿਾਂ ਦੇ ਮੁਤਾਬਕ ਜੀ ਚੰਦਰ ਰਾਹੂ ਦਾ ਯੋਗ ਬਣਿਆ ਹੋਇਆ 7ਵੇਂ ਸਥਾਨ ਵਿੱਚ, ਚੰਦਰਮਾ ਮੀਨ ਰਾਸ਼ੀ 'ਚ ਚੱਲਦਾ ਪਿਆ ਤੇ ਅੱਜ ਤਕਰੀਬਨ 23 ਤਰੀਕ ਨੂੰ ਚੰਦਰ ਰਾਹੂ ਦਾ ਗ੍ਰਹਿਣ ਯੋਗ ਸ਼ਾਮ ਤੱਕ ਲੱਗੇਗਾ 7:54 ਤੱਕ, ਯਾਨੀ ਕਹਿ ਸਕਦੇ ਹਾਂ ਆਪਾਂ 8 ਵਜੇ ਤੱਕ ਗ੍ਰਹਿਾਂ ਦੇ ਮੁਤਾਬਕ 8 ਵਜੇ ਤੱਕ ਚੰਦਰ ਰਾਹੂ ਦਾ, ਫਿਰ ਯਾਨੀ ਪੂਰਾ ਦਿਨ ਹੀ ਕਹਿ ਲਓ। ਤੇ ਉਸ ਤੋਂ ਬਾਅਦ ਚੰਦਰਮਾ ਮੇਸ਼ ਰਾਸ਼ੀ 'ਚ ਚਲਾ ਜਾਏਗਾ। ਗੰਡਮੂਲ ਬਣੇ ਰਹਿਣਗੇ।
ਤਕਰੀਬਨ ਰੇਵਤੀ ਨਕਸ਼ਤਰ ਸ਼ਾਮ ਨੂੰ ਸ਼ਾਮ 7:57 ਤੱਕ ਚੱਲੇਗਾ, ਰੇਵਤੀ ਗੰਡਮੂਲ ਬਣੇ ਹੋਏ ਨੇ। ਤੇ ਉਸ ਤੋਂ ਬਾਅਦ ਅਸ਼ਵਨੀ ਨਕਸ਼ਤਰ, ਇਹ ਵੀ ਗੰਡਮੂਲ ਦਾ ਹੀ ਨਕਸ਼ਤਰ ਹੈ। ਰਾਹੂ ਕਾਲ ਦਾ ਟਾਈਮ ਅੱਜ ਸ਼ੁੱਕਰਵਾਰ ਵਾਲੇ ਦਿਨ ਤਕਰੀਬਨ 10:30 ਵਜੇ ਤੋਂ ਲੈ ਕੇ 12 ਵਜੇ ਤੱਕ ਰਹੇਗਾ। ਓਕੇ ਆ। ਤੇ ਬੁੱਧ ਵਕਰੀ ਚੱਲ ਰਿਹਾ ਅੱਜ, ਬੁੱਧ ਫਿਰ ਕਰਕ ਰਾਸ਼ੀ ਵਿੱਚ ਚਲੇ ਜਾਏਗਾ ਵਾਪਸ। ਬੁੱਧ ਵਕਰੀ ਹੋ ਕੇ ਪਿੱਛੇ ਚਲਾ ਗਿਆ ਕਰਕ ਰਾਸ਼ੀ ਦੇ ਵਿੱਚ। ਕਰਕ ਰਾਸ਼ੀ 'ਚ ਬੁੱਧ ਜਾ ਕੇ ਕੱਲਾ ਫਿਰ ਪਹਿਲਾਂ ਸੂਰਜ ਬੁੱਧ ਸ਼ੁੱਕਰ ਦੀ ਯੁਤੀ ਬਣੀ ਸੀ। 12 ਰਾਸ਼ੀਆਂ ਤੇ ਪ੍ਰਭਾਵ ਬਾਰੇ ਤੁਹਾਨੂੰ ਥੋੜਾ ਜਿਹਾ ਦੱਸਾਂਗੇ ਆਪਾਂ ਤੇ ਨਾਲ ਕਿੱਦਾਂ ਦਾ ਜਾਏਗਾ ਅੱਜ ਦਾ ਦਿਨ, ਇਸ ਤੇ ਵੀ ਚਰਚਾ ਕਰਾਂਗੇ। ਮੇਸ਼ ਰਾਸ਼ੀ ਵਾਲਿਆਂ ਤੋਂ ਸ਼ੁਰੂਆਤ ਕਰਦੇ ਹਾਂ ਆਪਾਂ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਚੰਦਰ ਰਾਹੂ 12ਵੇਂ ਸਥਾਨ ਵਿੱਚ, ਦਿਮਾਗੀ ਪਰੇਸ਼ਾਨੀ, ਕੰਮਕਾਰ ਠੀਕ ਠਾਕ ਨਹੀਂ ਹੈ, ਕੁਛ ਨਾ ਕੁਛ ਉਲਝੇਵੇਂ ਪਏ ਆ। ਬੁੱਧ ਦਾ ਨਕਸ਼ਤਰ ਵੀ ਮਿੱਤਰ ਨਹੀਂ ਹੈ ਤੇ ਉੱਤੇ ਬੁੱਧ ਚੰਦਰ ਦੇ ਘਰ ਵਿੱਚ ਆ ਗਿਆ। ਮਾਂ ਦੀ ਸਿਹਤ ਥੋੜੀ ਬਹੁਤੀ ਖਰਾਬ, ਜੋੜਾਂ 'ਚ ਦਰਦ ਤੇ ਥੋੜੀ ਜਿਹੀ ਉਦਾਸੀ ਘਰ ਵਿੱਚ ਰਹਿ ਸਕਦੀ ਆ। ਤਾਂ ਉਹਦੇ ਲਈ ਕੀ ਕਰਨਾ ਹੈ? ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰਨੀ ਹੈ ਤੇ ਕਾਲਾ ਨੀਲਾ ਰੰਗ ਅੱਜ ਪਾਉਣਾ ਨਹੀਂ ਹੈ, ਦਿਨ ਬੈਸਟ ਹੁੰਦਾ ਜਾਏਗਾ, ਠੀਕ ਹੈ। ਅਗਲੀ ਰਾਸ਼ੀ ਦੀ ਗੱਲ ਕਰਦੇ ਹਾਂ ਆਪਾਂ, ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲੇ। ਬ੍ਰਿਖ ਰਾਸ਼ੀ ਦੇ ਲਈ ਮੰਗਲ ਗੁਰੂ ਲਗਨ ਵਿੱਚ ਚੱਲਦੇ ਪਏ ਆ। ਇਨਕਮ ਸਥਾਨ ਵਿੱਚ ਚੰਦਰ ਰਾਹੂ ਦਾ ਗ੍ਰਹਿਣ ਯੋਗ ਬਣਿਆ। ਕਿਸੇ ਵੀ ਤਰ੍ਹਾਂ ਦੀ ਕੋਈ ਕੀਤੀ ਗਈ ਬੇਵਕੂਫੀ ਜਾਂ ਕਿਸੇ ਨੂੰ ਦਿੱਤੇ ਗਏ ਭੇਤ ਤੁਹਾਡਾ ਨੁਕਸਾਨ ਕਰਾ ਜਾਣਗੇ, ਤਾਂ ਇਸ ਕਰਕੇ ਸੰਭਲ ਕੇ ਚੱਲੋ, ਬੜੇ ਧਿਆਨ ਨਾਲ ਚੱਲੋ ਤੇ ਉਸ ਤੋਂ ਵੀ ਜ਼ਰੂਰੀ ਹੈ ਕਿ ਗੁੱਸੇ ਤੇ ਕੰਟਰੋਲ ਰੱਖੋ। ਬੁੱਧ ਜੋ ਤੁਹਾਡੇ ਤੀਸਰੇ ਸਥਾਨ ਵਿੱਚ ਆਇਆ ਹੈ ਤਾਂ ਇਹ ਤੁਹਾਨੂੰ ਥੋੜੀ ਜਿਹੀ ਗਲੇ ਦੀ ਪ੍ਰੋਬਲਮ ਦੇਵੇਗਾ, ਤਾਂ ਕੋਸ਼ਿਸ਼ ਕਰਨੀ ਹੈ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਨੇ ਮਾਂ ਦੇ ਪੈਰੀਂ ਹੱਥ ਜ਼ਰੂਰ ਲਗਾਉਣਾ ਹੈ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਲਗਨ ਦਾ ਮਾਲਕ ਧਨ ਸਥਾਨ ਵਿੱਚ ਪੈਸੇ ਲਈ ਚੰਗਾ ਹੈ, ਕੰਮਕਾਰ ਲਈ ਚੰਗਾ ਹੈ। ਚੰਦਰ ਰਾਹੂ ਦੀ ਯੁਤੀ ਬਣੀ ਹੋਈ ਹੈ ਇਨਕਮ ਸੌਰੀ ਕਰਮ ਸਥਾਨ ਵਿੱਚ, ਤਾਂ ਕੰਮਕਾਰ ਚੇਂਜ ਕਰਨ ਲਈ, ਪਰਿਵਰਤਨ ਕਰਨ ਲਈ ਸਮੇਂ ਤੁਹਾਡਾ ਸਾਥ ਦੇਵੇਗਾ, ਤਾਂ ਕੋਈ ਨਾ ਕੋਈ ਨਵੇਂ ਕੰਮ ਦੀ ਆਫਰ ਮਿਲ ਸਕਦੀ ਹੈ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਚੰਦਰ ਰਾਹੂ ਦਾ ਯੋਗ ਜੋ ਬਣਿਆ ਹੈ ਇਹ ਕਿਸਮਤ ਸਥਾਨ ਵਿੱਚ ਹੈ ਤੇ ਚੰਦਰ ਰਾਹੂ ਦੀ ਪੰਜਵੀਂ ਦ੍ਰਿਸ਼ਟੀ ਬੁੱਧ ਤੇ ਵੀ ਪੈ ਰਹੀ ਹੈ, ਤਾਂ ਮਨ ਦੀ ਬਜਾਏ ਦਿਮਾਗ ਤੋਂ ਲਏ ਗਏ ਫੈਸਲੇ ਚੰਗੀ ਸਕਸੈਸ ਦੇਣਗੇ। ਔਰ ਮਿਸ਼ਰੀ ਦਾ ਸੇਵਨ ਜ਼ਰੂਰ ਕਰਨਾ ਅੱਜ ਤੁਸੀਂ, ਕਾਲਾ ਨੀਲਾ ਰੰਗ ਤੇ ਹਰਾ ਰੰਗ ਬਿਲਕੁਲ ਨਹੀਂ ਪਾਉਣਾ। ਬੁੱਧ ਫਿਰ ਤੁਹਾਡੇ ਲਗਨ ਵਿੱਚ ਆ ਗਿਆ ਹੈ, ਥੋੜਾ ਗੁੱਸੇ ਤੇ ਕੰਟਰੋਲ ਰੱਖੋ ਤੇ ਸਭ ਤੋਂ ਜ਼ਰੂਰੀ ਬਾਣੀ 'ਚ ਮਿਠਾਸ ਰੱਖ ਕੇ ਚੱਲੋ, ਸਾਰੇ ਕੰਮ ਹੋ ਜਾਣਗੇ। ਲੀਓ ਯਾਨੀ ਸਿੰਘ ਰਾਸ਼ੀ ਵਾਲਿਆਂ ਦੀ ਗੱਲ ਕਰਦੇ ਹਾਂ। ਸਿੰਘ ਰਾਸ਼ੀ ਦੇ ਲਈ ਚੰਦਰ ਰਾਹੂ ਦਾ ਯੋਗ ਜੋ ਬਣਿਆ ਹੈ, ਕਿੱਥੇ ਚੱਲ ਰਿਹਾ ਚੰਦਰ ਰਾਹੂ? 8ਵੇਂ ਸਥਾਨ ਵਿੱਚ। ਇੱਕ ਤੇ ਚੰਦਰ ਰਾਹੂ, ਦੂਸਰਾ 8ਵੇਂ ਸਥਾਨ ਵਿੱਚ ਤੇ ਤੀਜਾ ਜੋ ਬੁੱਧ 12ਵੇਂ ਸਥਾਨ ਵਿੱਚ ਚਲਾ ਗਿਆ, ਧਨ ਸਥਾਨ ਦਾ ਮਾਲਕ। ਤਾਂ ਖਰਚੇ ਇੱਕਦਮ ਫਿਰ ਵਧੇ, ਇੱਕਦਮ ਕਨਫਿਊਜ਼ਨ ਹੋਈ ਕਿਸੇ ਨਾ ਕਿਸੇ ਤਰ੍ਹਾਂ ਕਿਸੇ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ, ਤਾਂ ਪਰੇਸ਼ਾਨੀ ਘਟੇ ਤੇ ਇਸ ਦੇ ਲਈ ਸ਼ੇਅਰ ਮਾਰਕੀਟ ਵਿੱਚ ਪੈਸਾ ਇਨਵੈਸਟ ਜ਼ਿਆਦਾ ਨਹੀਂ ਕਰਨਾ, ਥੋੜਾ ਸੋਚ ਸਮਝ ਕੇ ਪੈਸੇ ਦਾ ਲੈਣ ਦੇਣ ਕਰੋ। ਨੀਲਾ ਰੰਗ ਬਿਲਕੁਲ ਵੀ ਨਾ ਪਾਓ ਔਰ ਕੋਸ਼ਿਸ਼ ਕਰੋ ਕਿ ਗੁੜ ਦਾ ਸੇਵਨ ਰਾਤ ਨੂੰ ਨਹੀਂ ਕਰਨਾ। ਕੰਨਾਂ ਵਿੱਚ ਇਤਰ ਲਗਾਉਣਾ ਨਹੀਂ ਭੁੱਲਣਾ ਤਾਂ ਕਿ ਸ਼ੁੱਕਰ ਸ਼ੁਭ ਹੋਵੇ। ਥੋੜੀ ਜਿਹੀ ਖਾਰਸ਼ ਰਹਿ ਸਕਦੀ ਹੈ, ਥੋੜੀ ਸਕਿਨ ਪ੍ਰੋਬਲਮ ਵੀ ਹੋ ਸਕਦੀ ਹੈ ਤੇ ਇਸ ਕਰਕੇ ਸਹੀ ਰਹੋ, ਹਨਾ। ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਐਨਰਜੀ ਅੱਛੀ, ਕੰਮ ਕਾਰ ਅੱਛੇ ਔਰ ਬੁੱਧ ਲਈ ਤਾਂਬੇ ਦਾ ਪੈਸਾ ਆਪਣੇ ਕੋਲ ਜ਼ਰੂਰ ਰੱਖਣਾ ਕੰਨਿਆ ਰਾਸ਼ੀ ਵਾਲਿਆਂ ਨੇ। ਸਫ਼ਰ ਕਰਨਾ ਪੈ ਸਕਦਾ ਤੁਹਾਨੂੰ ਵੀ, ਤਾਂ ਸਫ਼ਰ ਦੇ ਲਈ ਸਿਤਾਰੇ ਅੱਛੇ ਆ, ਕੋਈ ਕੰਮ ਕਾਰ ਪੈਸੇ ਲਈ ਅੱਛਾ, ਪੈਸਾ ਆ ਜਾਏਗਾ, ਇੱਕਦਮ ਪੈਸਾ ਆਉਣਾ ਔਰ ਇਹ ਤੁਹਾਨੂੰ ਅੱਛੀ ਐਨਰਜੀ ਦੇਵੇਗਾ।
ਜੋ ਬੁੱਧ ਹੈ ਉਹ 11ਵੇਂ ਸਥਾਨ ਵਿੱਚ, ਆਪਾਂ ਤੁਹਾਨੂੰ ਦੱਸਿਆ ਕਿ ਤਾਂਬੇ ਦਾ ਪੈਸਾ ਕੋਲ ਰੱਖ ਲਓ, ਉਹ ਵੀ ਅੱਛਾ ਹੈ। ਤਾਂ ਵਿਦੇਸ਼ ਤੋਂ ਪੈਸੇ ਆਉਣ ਦੇ ਵੀ ਕਾਫੀ ਆਸਾਰ ਨੇ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੀ ਗੱਲ ਕਰਦੇ ਹਾਂ ਜੀ। ਤੁਲਾ ਰਾਸ਼ੀ ਦੇ ਲਈ ਜੋ ਸਿਤਾਰੇ ਚੱਲਦੇ ਪਏ ਆ ਗ੍ਰਹਿਾਂ ਦੇ ਮੁਤਾਬਕ, ਜੋ ਚੰਦਰ ਤੇ ਰਾਹੂ ਦਾ ਯੋਗ ਬਣਿਆ ਹੋਇਆ ਕਿੱਥੇ? 6ਵੇਂ ਸਥਾਨ ਵਿੱਚ। 6ਵੇਂ ਸਥਾਨ ਵਿੱਚ ਹੈ, ਰੋਗ ਬਿਮਾਰੀ ਦੀਆਂ ਚਿੰਤਾਵਾਂ ਥੋੜ੍ਹੀਆਂ ਦੇ ਸਕਦਾ ਹੈ। ਇਹ ਨਹੀਂ ਕਿ ਕੋਈ ਨੁਕਸਾਨ ਕਰਨ ਵਾਲਾ ਹੈ, ਪਰ ਜੋ ਬੁੱਧ ਹੈ ਉਹ ਵੀ ਤੁਹਾਡੇ 12ਵੇਂ ਖਾਨੇ ਦਾ ਮਾਲਕ ਹੈ, 10ਵੇਂ ਸਥਾਨ ਵਿੱਚ ਚਲਾ ਗਿਆ। ਅਗਰ ਤੁਹਾਡੇ ਪਿਤਾ ਕੋਈ ਜੌਬ ਕਰਦੇ ਆ ਤਾਂ ਉਹਨਾਂ ਦੀ ਤਰੱਕੀ ਹੋ ਸਕਦੀ ਆ, ਤਾਂ ਤਰੱਕੀ ਲਈ ਸਿਤਾਰੇ ਅੱਛੇ ਆ। ਬਾਕੀ ਕੰਮਕਾਰ ਬਿਜ਼ਨਸ ਵਿੱਚ ਕਿਸੇ ਤਰ੍ਹਾਂ ਦਾ ਕੋਈ ਪਰਿਵਰਤਨ ਹਜੇ ਨਹੀਂ ਕਰਨਾ ਚਾਹੀਦਾ, ਧਿਆਨ ਰੱਖਣਾ ਹੈ, ਠੀਕ ਹੈ। ਤੇ ਕੋਸ਼ਿਸ਼ ਇਹ ਵੀ ਕਰਨੀ ਹੈ ਤਕਰੀਬਨ ਤੁਲਾ ਰਾਸ਼ੀ ਵਾਲਿਆਂ ਨੇ ਸ਼ੁੱਕਰ ਨੂੰ ਸ਼ੁਭ ਕਰਨ ਲਈ ਗਾਂ ਨੂੰ ਰੋਟੀ ਪਾਉਂਦੇ ਹੀ ਰਹਿਣਾ ਹੈ, ਠੀਕ ਹੈ। ਅਗਲੀ ਰਾਸ਼ੀ ਦੀ ਗੱਲ ਕਰਦੇ ਹਾਂ ਜੀ ਆਪਾਂ, ਤਕਰੀਬਨ ਗੱਲ ਕਰਾਂਗੇ ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲੇ। ਵ੍ਰਿਸ਼ਚਿਕ ਰਾਸ਼ੀ ਦੇ ਲਈ ਜੋ ਸਿਤਾਰੇ ਚੱਲਦੇ ਆ ਜੀ, ਮੰਗਲ ਬ੍ਰਹਿਸਪਤ ਹਜੇ ਇਕੱਠੇ ਹੀ ਚੱਲਦੇ ਪਏ ਆ। ਬੁੱਧ ਤੁਹਾਡਾ 9ਵੇਂ ਸਥਾਨ ਵਿੱਚ ਆ ਗਿਆ, ਜਿਸ ਨੇ ਫਿਰ ਤੋਂ ਲੱਤ ਵਿੱਚ ਮਸਲਸ ਪ੍ਰੋਬਲਮ ਦਿੱਤੀ। ਤੇ ਚੌਲ ਹਲਦੀ ਦੁੱਧ ਫਿਰ ਤੋਂ ਜਲ ਪ੍ਰਵਾਹ ਕਰਨੇ ਸ਼ੁਰੂ ਕਰੋ ਤਾਂ ਕਿ ਰਿਲੈਕਸ ਮਿਲੇ। ਕਾਲਾ ਨੀਲਾ ਰੰਗ ਨਹੀਂ ਪਾਉਣਾ। ਚੰਦਰ ਰਾਹੂ ਦਾ ਗ੍ਰਹਿਣ ਯੋਗ ਸੋਚ ਸਥਾਨ ਵਿੱਚ ਲੱਗਿਆ ਹੋਇਆ ਹੈ। ਥੋੜੀ ਮਾਂ ਨਾਲ ਬਹਿਸਬਾਜ਼ੀ ਕਰਨ ਤੋਂ ਬਚੋ ਤਾਂ ਚੰਗੀ ਗੱਲ ਹੈ, ਐਵੇਂ ਹੀ ਘਰ ਵਿੱਚ ਛੋਟੀ ਮੋਟੀ ਗੱਲ ਨੋਕ ਝੋਕ ਵੱਡਾ ਰੂਪ ਧਾਰਨ ਕਰ ਜਾਏਗੀ। ਤਾਂ ਚੌਲ ਹਲਦੀ ਦੁੱਧ ਜਲ ਪ੍ਰਵਾਹ ਕਰ ਦਿਓ, ਤੁਹਾਡੇ ਲਈ ਸ਼ੁਭ ਹੈ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਮਾਂ ਦੀ ਸਿਹਤ ਥੋੜੀ ਖਰਾਬ ਰਹੇਗੀ। ਚੰਦਰ ਰਾਹੂ ਦਾ ਯੋਗ ਚੌਥੇ ਸਥਾਨ ਵਿੱਚ ਹੋਣ ਕਰਕੇ ਬੁੱਧ ਦਾ ਨਕਸ਼ਤਰ ਮਿੱਤਰ ਹੀ ਹੈ, ਬਿਜ਼ਨਸ ਕੰਮ ਕਰ ਲਈ ਸਿਤਾਰੇ ਚੰਗੇ ਆ। ਤੇ ਨਾਲ ਹੀ ਜੋ ਬੁੱਧ 8ਵੇਂ ਸਥਾਨ ਵਿੱਚ ਆਇਆ ਤਾਂ ਆਪਣੀ ਸਿਹਤ ਸੰਭਾਲੋ, ਸਿਹਤ ਦੀ ਥੋੜੀ ਪਰੇਸ਼ਾਨੀ ਫਿਰ ਤੋਂ ਵੱਧ ਸਕਦੀ ਹੈ, ਦੰਦਾਂ ਦੇ ਹਸਪੀਟਲ ਜਾਣਾ ਪੈ ਸਕਦਾ ਹੈ, ਠੀਕ ਹੈ। ਤੇ ਇੱਕ ਹੋਰ ਗੱਲ ਬਹੁਤ ਜ਼ਰੂਰੀ ਜੋ ਧਿਆਨ ਰੱਖਣ ਵਾਲੀ ਹੈ ਕਿ ਪਿਤਾ ਦੀ ਸਲਾਹ ਨਾਲ ਪ੍ਰੇਮ ਸੰਬੰਧਾਂ ਨੂੰ ਅੱਗੇ ਵਧਾਉਣਾ ਹੈ, ਮਾਤਾ ਪਿਤਾ ਦੀ ਸਲਾਹ ਨਾਲ, ਕਿਸੇ ਵੀ ਤਰ੍ਹਾਂ ਨਾਲ ਬਦਨਾਮੀ ਤੋਂ ਬਚਣਾ ਹੈ। ਕੈਪਰੀਕੋਨ ਮਕਰ ਰਾਸ਼ੀ ਵਾਲਿਆਂ ਦੀ ਗੱਲ ਕਰਦੇ ਹਾਂ। ਤੀਸਰੇ ਸਥਾਨ ਵਿੱਚ ਚੰਦਰ ਰਾਹੂ ਦਾ ਯੋਗ ਬਣਿਆ। ਤੀਜਾ ਸਥਾਨ ਸਰਕਲ ਦਾ ਹੈ, ਕੰਮਕਾਰ ਕਰਨ ਵਾਲਿਆਂ ਦਾ ਹੈ। ਤਾਂ ਇੱਥੇ ਜੋ ਚੰਦਰ ਰਾਹੂ ਦਾ ਯੋਗ ਤੇ ਬੁੱਧ ਦਾ ਨਕਸ਼ਤਰ ਭਾਵੇਂ ਮਿੱਤਰ ਹੀ ਹੈ, ਪਰ ਜੋ ਬੁੱਧ ਸੱਤਵੇਂ ਸਥਾਨ ਵਿੱਚ ਕਿਸੇ ਨਾਲ ਪੇਪਰ ਨੂੰ ਲੈ ਕੇ, ਕਿਸੇ ਚੈੱਕ ਨੂੰ ਲੈ ਕੇ ਪਰੇਸ਼ਾਨੀ ਹੋ ਸਕਦੀ ਹੈ। ਤਾਂ ਕਿਤੇ ਸਾਈਨ ਕੀਤੇ ਸੀ ਤਾਂ ਉਹਦੀ ਵਜ੍ਹਾ ਨਾਲ ਕੋਈ ਉਲਝੇਵਾਂ ਪੈ ਸਕਦਾ ਹੈ। ਪਰ ਸ਼ੁੱਕਰ ਨੂੰ ਸ਼ੁਭ ਕਰੋ ਜੀ ਤੁਸੀਂ, ਖੂਬ ਸਾਰਾ ਪਰਫਿਊਮ ਲਗਾਓ, ਦਹੀਂ ਮਲ ਕੇ ਨਹਾਓ ਤੇ ਉਸ ਤੋਂ ਵੀ ਜ਼ਰੂਰੀ ਇਤਰ ਦੀ ਸ਼ੀਸ਼ੀ ਆਪਣੇ ਕੋਲ ਲੈ ਕੇ ਜਾਓ, ਗੱਲਬਾਤ ਸੁਣੀ ਜਾਏਗੀ ਤੁਹਾਡੀ। ਤੇ ਬੁੱਧ ਦਾ ਜੋ ਰਾਸ਼ੀ ਪਰਿਵਰਤਨ ਹੈ, ਆਪਾਂ ਤੁਹਾਨੂੰ ਦੱਸਿਆ ਕਿ ਇਹਨੇ ਸਿਰਫ ਤੁਹਾਨੂੰ ਕੀ ਕਰਨਾ ਹੈ, ਕਿਸੇ ਪੇਪਰ ਨੂੰ ਲੈ ਕੇ ਪਰੇਸ਼ਾਨੀ ਦੇਣੀ ਹੈ, ਤਾਂ ਸਾਈਨ ਵਗੈਰਾ ਧਿਆਨ ਨਾਲ ਕਰੋ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਸੂਰਜ ਸ਼ੁੱਕਰ ਸੱਤਵੇਂ ਸਥਾਨ ਵਿੱਚ ਬਣੇ ਹੋਏ ਆ ਔਰ ਬੁੱਧ ਚਲਾ ਗਿਆ ਜੀ ਛੇਵੇਂ ਸਥਾਨ ਵਿੱਚ, ਸੱਤਵੇਂ ਤੋਂ ਨਿਕਲ ਕੇ ਛੇਵੇਂ ਸਥਾਨ ਵਿੱਚ। ਦਿਮਾਗੀ ਮੈਥ ਅੱਛਾ, ਬਿਜ਼ਨਸ ਲਈ ਅੱਛਾ, ਕੰਮਕਾਰ ਲਈ ਅੱਛਾ। ਔਰ ਚੰਦਰ ਰਾਹੂ ਦਾ ਯੋਗ ਜੋ ਬਣਿਆ ਧਨ ਸਥਾਨ ਵਿੱਚ, ਇਹ ਵੀ ਤੁਹਾਨੂੰ ਕੋਈ ਲੋਨ ਲੈਣਾ ਸੀ, ਤੁਸੀਂ ਪੈਸੇ ਲੈਣੇ ਸੀ ਤਾਂ ਉਹ ਮਿਲ ਸਕਦਾ, ਕੋਈ ਰੁਕਾਵਟ ਵੱਡੀ ਨਹੀਂ ਪਏਗੀ। ਦੁੱਧ ਮੱਥੇ ਤੇ ਲਾਉਂਦੇ ਰਹੋ ਤੇ ਇੱਕ ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਵੀ ਰੱਖ ਆਓ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲੇ, ਮੀਨ ਰਾਸ਼ੀ ਦੇ ਲਈ ਚੰਦਰ ਰਾਹੂ ਦਾ ਯੋਗ ਬਣਿਆ ਹੋਇਆ ਕਿੱਥੇ? ਲਗਨ ਵਿੱਚ। ਔਰ ਜਿੱਦੀ ਬਣ ਕੇ ਅੜ ਕੇ ਕੋਈ ਕੰਮ ਨਾ ਕਰੋ, ਮਾਂ ਨਾਲ ਬਹਿਸਬਾਜ਼ੀ ਬਿਲਕੁਲ ਨਹੀਂ ਕਰਨੀ। ਥੋੜਾ ਜਿਹਾ ਜੋੜਾਂ 'ਚ ਦਰਦ, ਥੋੜਾ ਜਿਹਾ ਬਿਜ਼ਨਸ ਡੀਲ ਨੂੰ ਲੈ ਕੇ ਕੋਈ ਪਰੇਸ਼ਾਨੀ ਰਹਿ ਸਕਦੀ ਹੈ। ਬੁੱਧ ਸੋਚ ਸਥਾਨ ਵਿੱਚ ਆਇਆ ਹੈ, ਕੋਈ ਟੈਸਟ ਦੇਣਾ ਕਲੀਅਰ ਹੋ ਜਾਏਗਾ। ਮਿਹਨਤ ਅਨੁਸਾਰ ਪੂਰਾ ਫਲ ਲੈਣ ਦੇ ਲਈ ਬੁੱਧ ਨੂੰ ਸ਼ੁਭ ਕਰਨ ਦੇ ਲਈ ਪੰਛੀਆਂ ਨੂੰ ਹਰੀ ਮੂੰਗੀ ਜਾਂ ਸਤਨਾਜਾ ਪਾਉਂਦੇ ਰਹੋ। ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਕਿਸੇ ਜਨਮ ਪੱਤਰੀ ਤੇ ਚਰਚਾ। ਜੋ ਗ੍ਰਹਿ ਨੇ ਇਹ ਆਪਾਂ ਤੁਹਾਨੂੰ ਪਤਾ ਹੀ ਹੈ ਕਿ ਬਦਲਦੇ ਆ, ਹਨਾ, ਤੇ ਇਹਨਾਂ ਦੀਆਂ ਬਦਲਦੀਆਂ ਹੋਈਆਂ ਸਥਿਤੀਆਂ ਕੀ ਕਰਦੀਆਂ ਨੇ, ਹਰ ਚੀਜ਼ ਤੇ ਪ੍ਰਭਾਵ ਪਾਉਂਦੀਆਂ ਨੇ। ਇੱਕ ਪ੍ਰੈਡਿਕਸ਼ਨ ਕਰਾਂਗੇ ਆਪਾਂ 5 ਦਸੰਬਰ 2001, ਸਿਮਰ ਸਿੰਘ ਹੈ। ਠੀਕ ਹੈ, ਸਿਮਰ ਸਿੰਘ ਦੇ ਗ੍ਰਹਿਾਂ ਬਾਰੇ ਦੱਸਦੇ ਹਾਂ ਆਪਾਂ ਅੱਜ। ਜਨਮ ਤਰੀਕ ਹੈਗੀ ਆ ਸਿਮਰ ਸਿੰਘ ਦੀ 5 ਦਸੰਬਰ 2001, 5/12/2001 ਔਰ 9:01 ਤੇ ਸ਼ਾਮ ਨੂੰ, ਰਾਤ ਨੂੰ 21:01 ਤੇ। ਤਾਂ ਕੀ ਪੁੱਛਿਆ ਇਹਨਾਂ ਨੇ ਕਿ ਕੈਰੀਅਰ ਤੇ ਮੈਰਿਜ ਬਾਰੇ ਦੱਸ ਦਿਓ ਜੀ ਭੈਣ ਜੀ। ਠੀਕ ਹੈ ਜੀ, ਦੱਸਦੇ ਹਾਂ। ਸੁਣੋ, ਜੋ ਤੁਹਾਡੇ ਬੱਚੇ ਦੇ ਤੁਸੀਂ ਲਿਖਿਆ ਏ ਕੌਰ ਵਨ ਡੇ ਅਗੋ, ਇੱਕ ਦਿਨ ਤੋਂ ਚੰਦਰ। ਚਲੋ ਸੁਣੋ, ਗ੍ਰਹਿਾਂ ਦੇ ਮੁਤਾਬਕ ਕਰਕ ਲਗਨ ਹੈ ਜੀ ਤੁਹਾਡੇ ਬੱਚੇ ਦਾ 2001 ਦਾ, ਜਿਨ੍ਹਾਂ ਦਾ ਵੀ ਜਨਮ ਹੈ, ਸਿਮਰ ਸਿੰਘ ਦਾ। ਤੇ ਕਰਕ ਲਗਨ ਹੈ, ਚੰਦਰਮਾ ਲਗਨ 'ਚ ਹੈ। ਮਾਂ ਦੇ ਪੈਰੀਂ ਹੱਥ ਲਗਾਵੇ, ਜ਼ਿੰਦਗੀ ਬਣ ਜਾਏਗੀ। ਰਸੋਈ 'ਚ ਬੈਠ ਕੇ ਖਾਣਾ ਖਾਵੇ, ਬਹੁਤ ਅੱਛਾ। ਔਰ 34-36 ਸਾਲ ਜ਼ਿਆਦਾ ਮਿਹਨਤ ਕਰਨੀ ਪੈ ਸਕਦੀ ਹੈ। ਕੰਮਕਾਰ ਅੱਛਾ ਰਹੇਗਾ, ਬਿਜ਼ਨਸ ਅੱਛਾ ਕਰੇਗਾ, ਹਿੰਮਤੀ ਹੈ ਔਰ ਬਹੁਤ ਭਾਗ ਵਾਲਾ ਬੱਚਾ। ਇੱਕ ਤਾਂਬੇ ਦਾ ਪੈਸਾ ਜੇਬ 'ਚ ਰਖਾਓ ਹਮੇਸ਼ਾ। ਕਾਲੀਆਂ ਨੀਲੀਆਂ ਕਮੀਜ਼ਾਂ ਪਾਉਣੀਆਂ ਬੰਦ ਕਰਾ ਦਿਓ, ਕੈਰੀਅਰ ਅੱਛਾ ਹੋ ਜਾਏਗਾ। ਰਹੀ ਗੱਲ ਮੈਰਿਜ ਦੀ, ਤਾਂ ਮੈਰਿਜ ਦੇ ਲਈ ਅਗਲੇ ਸਾਲ ਅਪ੍ਰੈਲ ਮਈ ਤੋਂ ਬਾਅਦ ਟਾਈਮ ਸ਼ੁਰੂ ਹੋਏਗਾ, ਉਸ ਤੋਂ ਬਾਅਦ ਹੀ ਤੁਹਾਨੂੰ ਮੈਰਿਜ ਕਰਨੀ ਚਾਹੀਦੀ ਆ। ਤੇ ਅਗਲੇ ਸਾਲ ਤੋਂ ਤਕਰੀਬਨ ਆਪਾਂ ਕਹਿ ਦਈਏ 1 2 3, 3 ਸਾਲ ਟਾਈਮ ਚੱਲੇਗਾ। ਔਰ ਅਗਰ ਤੁਸੀਂ ਇਸ ਦੀ ਮੈਰਿਜ 2026 ਚ ਕਰਦੇ ਹੋ ਤਾਂ ਬਹੁਤ ਹੀ ਵਧੀਆ, ਕਿਉਂਕਿ ਬ੍ਰਹਿਸਪਤ ਉੱਚ ਦਾ ਲਗਨ ਵਿੱਚ ਆਏਗਾ, ਅੱਛੇ ਘਰ ਰਿਸ਼ਤਾ ਹੋ ਜਾਏਗਾ ਤੇ ਅੱਛੇ ਵਧੀਆ ਲੋਕ ਮਿਲਣਗੇ। ਮੰਗਲੀਕ ਵੀ ਹੈ, ਤਾਂ ਇਸ ਕਰਕੇ ਥੋੜਾ ਵੇਟ ਹੀ ਕਰੋ ਤਾਂ ਚੰਗਾ, ਪਰ ਬ੍ਰਹਿਸਪਤ ਲਗਨ ਚ ਆ ਕੇ ਵਿਆਹ ਕੀਤਾ ਜਾਵੇ ਤਾਂ ਮੰਗਲੀਕ ਯੋਗ ਨੂੰ ਜ਼ਿਆਦਾ ਇਫੈਕਟ ਨਹੀਂ ਕਰਦਾ। ਓਕੇ ਆ, ਦੋਨੇ ਕੁਐਸਚਨ ਦਾ ਜਵਾਬ ਤੁਹਾਨੂੰ ਮਿਲ ਗਿਆ। Vaastu tip ਮੁਤਾਬਕ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਕਿ ਅਗਰ ਸਾਊਥ ਦਿਸ਼ਾ ਵਿੱਚ ਪਾਣੀ ਹੋਵੇ, ਅਗਰ ਸਾਊਥ ਦਿਸ਼ਾ ਵਿੱਚ ਪਾਣੀ ਹੋਵੇ ਤਾਂ ਚੋਰੀ ਦਾ ਡਰ ਭੈ ਬਣਿਆ ਰਹਿੰਦਾ ਹੈ। ਤਾਂ ਇਸ ਕਰਕੇ ਸਾਊਥ ਦਿਸ਼ਾ ਵਿੱਚ ਅਗਰ ਤੁਹਾਡਾ ਕੋਈ ਬਾਥਰੂਮ ਬਣਿਆ ਹੋਇਆ ਹੈ ਤਾਂ ਉਸ ਵਿੱਚ ਪਾਣੀ ਭਰ ਕੇ ਨਾ ਰੱਖੋ। ਵਾਸ਼ਰੂਮ ਹੈ ਉਹ ਟੂਟੀਆਂ 'ਚ ਪਾਣੀ ਹੈ ਤੇ ਟੂਟੀਆਂ ਤਾਂ ਹੁਣ ਕੰਧਾਂ 'ਚ ਕਿਸੇ ਪਾਸੇ ਵੀ ਹੋ ਸਕਦੀਆਂ। ਬਾਹਲਾ ਡਰਨ ਦੀ ਜ਼ਰੂਰਤ ਨਹੀਂ ਹੈ, ਬਾਹਲਾ ਘਬਰਾਉਣ ਦੀ ਜ਼ਰੂਰਤ ਨਹੀਂ। ਹੁਣ ਬਾਥਰੂਮ ਨੂੰ ਤੋੜ ਕੇ ਬੰਦ ਕਰਨਾ ਸ਼ੁਰੂ ਕਰ ਦਈਏ ਜੀ, ਐਂ ਕਰ ਦਈਏ, ਐਂ ਕਰੀਏ, ਕੁਛ ਨਹੀਂ ਕਰਨ ਦੀ ਜ਼ਰੂਰਤ। ਬਸ ਉੱਥੇ ਪਾਣੀ ਭਰ ਕੇ ਨਾ ਰੱਖੋ। ਜਿੱਦਾਂ ਆਪਾਂ ਬਾਲਟੀਆਂ ਭਰ ਕੇ ਰੱਖਦੇ ਹਾਂ, ਯੂਜ਼ ਕੀਤਾ ਹੈ, ਉਸ ਤੋਂ ਬਾਅਦ ਉਸਨੂੰ ਸੁੱਕਾ ਕਰ ਦਿਓ, ਠੀਕ ਹੈ, ਲਾਈਟ ਬੰਦ ਕਰ ਦਿਓ। ਕੀ ਹੋ ਗਿਆ? ਉਸ ਜਗ੍ਹਾ ਦੀ ਐਨਰਜੀ। ਤੇ ਨਾਲ ਉੱਥੇ ਸ਼ੀਸ਼ਾ ਨਾ ਲਗਾਓ ਸਾਊਥ ਵਿੱਚ। ਸਾਊਥ 'ਚ ਸ਼ੀਸ਼ਾ ਨਹੀਂ ਲਗਾਉਣਾ ਚਾਹੀਦਾ, ਇਹ ਥੋੜ੍ਹਾ ਬੈਡ ਇਫੈਕਟ ਕਰਦਾ, ਕਿਉਂਕਿ ਸ਼ੀਸ਼ਾ ਵੀ ਇੱਕ ਪਾਰੇ ਦੀ ਤਰ੍ਹਾਂ ਮੰਨਿਆ ਜਾਂਦਾ ਹੈ ਨਾ, ਉਸ ਤੋਂ ਬਣਦਾ ਹੈ। ਤੇ ਜਾਂ ਆਪਾਂ ਕਹਿ ਦਈਏ ਕਿ ਉਹ ਨਾਰਥ ਦਿਸ਼ਾ ਨੂੰ ਰਿਪਰੈਜ਼ੈਂਟ ਕਰਦਾ ਹੈ, ਪਾਣੀ ਨੂੰ, ਤਰਲ ਪਦਾਰਥਾਂ ਨੂੰ ਰਿਪਰੈਜ਼ੈਂਟ ਕਰਦਾ ਹੈ। ਤਾਂ ਸਾਊਥ 'ਚ ਅਗਰ ਤੁਹਾਡੇ ਬਾਥਰੂਮ ਹੈ ਤਾਂ ਉੱਥੇ ਸ਼ੀਸ਼ਾ ਨਾ ਲਾਓ, ਠੀਕ ਹੈ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ ਜੀ। ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।